ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਮਜ਼ਾ ਬਲੋਚ ਤੇ ਤੁਸੀਂ ਦੇਖ ਰਹੇ ਹੋ Hamza Rind ਪੰਜ ਸੌ ਬਾਰਾਂ। ਅੱਜ ਆਪਾਂ ਕਬੱਡੀ ਦੇ ਉਸ ਦੁਰਲੱਭ ਹੀਰੇ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਏ ਹਾਂ, ਜਿਹਨੇ ਵੱਡੇ ਵੱਡੇ ਰੇਡਰਾਂ ਨੂੰ ਡੱਕ ਕੇ ਆਪਣੇ ਰਿਕਾਰਡ ਪੈਦਾ ਕੀਤੇ ਨੇ ਤੇ ਉਹਦੇ ਬਣਾਏ ਹੋਏ ਰਿਕਾਰਡ ਕਦੀ ਵੀ ਟੁੱਟ ਨਾ ਸਕੇ। ਦੋਸਤੋ, ਉਹਨਾਂ ਨੇ ਇੱਕ ਲੰਮੇ ਸਮੇਂ ਵਿੱਚ ਕਬੱਡੀ ਖੇਡ ਕੇ ਆਪਣੀ ਦੁਨੀਆ ਤੇ ਕਬੱਡੀ ਨੂੰ ਚਾਹਣ ਵਾਲਿਆਂ ਵਾਸਤੇ ਇੱਕ ਵੱਖਰਾ ਰਿਕਾਰਡ ਪਾਇਆ ਹੈ। ਜੀ ਹਾਂ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਗੋਪੀ ਫਿਰੋਜ਼ਪੁਰੀਆ ਦੀ, ਇਹਨਾਂ ਦੀ ਫੈਮਿਲੀ ਸਟਰਗਲ ਲਾਈਫ ਤੇ ਇਹਨਾਂ ਦੀ ਪਤਨੀ ਤੇ ਇਹਨਾਂ ਦੇ ਬੱਚਿਆਂ ਦੇ ਬਾਰੇ ਅੱਜ ਤੁਹਾਡੇ ਨਾਲ ਕੁਝ ਵੀਡੀਓ ਸ਼ੇਅਰ ਕਰਾਂਗੇ। ਦੋਸਤੋ, ਇਹਨਾਂ ਵੀਡੀਓ ਨੂੰ ਪੂਰੀ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਕਿ ਗੋਪੀ ਦੀ ਜ਼ਿੰਦਗੀ ਸਫ਼ਰ ਕਿੱਦਾਂ ਹੈ ਤੇ ਕਿਵੇਂ ਹੈ, ਇਹ ਵੀ ਤੁਹਾਨੂੰ ਦੱਸਾਂਗੇ ਤੇ ਉਹਨਾਂ ਨੇ ਕਬੱਡੀ ਕਿਵੇਂ ਸ਼ੁਰੂ ਕੀਤੀ ਤੇ ਕਿੱਥੇ ਕੀਤੀ, ਇਸ ਬਾਰੇ ਤੁਹਾਡੇ ਨਾਲ ਵਿਸਤਾਰਪੂਰਵਕ ਗੱਲਬਾਤ ਸ਼ੇਅਰ ਕਰਾਂਗੇ। ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਅਸੀਂ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਰੋਜ਼ ਹੀ ਲੈ ਕੇ ਆਂਦੇ ਹੀ ਰਹਿੰਦੇ ਹਾਂ। ਆਓ ਤੇ ਹੁਣ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲੇ ਗੋਪੀ ਦਾ ਜਨਮ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਫਰਿੰਦੀਪੁਰੇ ਵਿੱਚ ਹੋਇਆ, ਜਿਹੜਾ ਸਰੂ ਸਿੰਘ ਦੇ ਨੇੜੇ ਪੈਂਦਾ ਹੈ। ਜੇ ਅਗਰ ਇਹਨਾਂ ਦੇ ਨਾਂ ਦੀ ਗੱਲ ਕਰੀਏ ਤਾਂ ਇਹਨੂੰ ਘਰ ਦੇ ਗੋਪੀ ਕਹਿ ਕੇ ਬੁਲਾਉਂਦੇ ਸੀ। ਫਿਰ ਇਹਨਾਂ ਨੇ ਕਬੱਡੀ ਕੈਰੀਅਰ ਦੇ ਵਿੱਚ ਗੋਪੀ ਦੇ ਨਾਲ ਆਪਣੇ ਪਿੰਡ ਦਾ ਨਾਮ ਹੀ ਫਰਿੰਦੀਪੁਰਾ ਰੱਖ ਦਿੱਤਾ। ਹੁਣ ਇਹ ਜਿੱਥੇ ਵੀ ਜਾਂਦੇ ਨੇ ਤੇ ਗੋਪੀ ਫਰਿੰਦੀਪੁਰਾ ਨਾਲ ਵੱਜਦਾ ਹੈ। ਇਹਨਾਂ ਦੇ ਪਿੰਡ ਦਾ ਨਾਮ ਹੀ ਇਹਨਾਂ ਦੇ ਨਾਲ ਵੱਜਦਾ ਹੈ, ਜਿਹੜਾ ਇਹਨਾਂ ਲਈ ਬਹੁਤ ਮਕਾਮ ਵਾਲੀ ਗੱਲ ਹੈ ਤੇ ਇਹਨਾਂ ਦੇ ਪਿੰਡ ਵਾਸਤੇ ਵੀ ਬੜੀ ਇੱਜ਼ਤ ਦੀ ਗੱਲ ਹੈ। ਤੁਹਾਨੂੰ ਦੱਸ ਦਈਏ, ਗੋਪੀ ਫਰਿੰਦੀਪੁਰੀਏ ਦਾ ਜਨਮ ਸੰਨ ਉੱਨੀ ਸੌ ਉਨਾਨਵੇਂ ਵਿੱਚ ਹੋਇਆ ਸੀ। ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਸੈਂਤੀ ਸਾਲ ਉਮਰ ਹੋ ਚੁੱਕੀ ਹੈ। ਇਹਨਾਂ ਦੀ ਹਾਈਟ ਤਕਰੀਬਨ ਛੇ ਫੁੱਟ ਤਿੰਨ ਇੰਚ ਹੈ ਤੇ ਇਹਨਾਂ ਦੇ ਸਰੀਰ ਦਾ ਵਜ਼ਨ ਇੱਕ ਸੌ ਦਸ ਕਿਲੋ ਹੈ। ਤੇ ਇਹਨਾਂ ਦੀ ਫੈਮਿਲੀ ਦੀ ਕਰੀਏ ਤੇ ਇਹਨਾਂ ਦੇ ਤਿੰਨ ਭਰਾ ਤੇ ਇੱਕ ਸਿਸਟਰ ਹੈ ਤੇ ਮਾਤਾ ਪਿਤਾ। ਦੋਸਤੋ, ਕੁੱਲ ਮਿਲਾ ਕੇ ਇਹ ਪੰਜ ਭੈਣ ਭਰਾ ਨੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਫੋਟੋ ਤੁਸੀਂ ਮੋਬਾਈਲ ਸਕਰੀਨ ਉੱਤੇ ਵੇਖ ਰਹੇ ਹੋ, ਇਹਨਾਂ ਦੇ ਮਾਤਾ ਪਿਤਾ ਦੀ ਫੋਟੋ ਹੈ। ਹੁਣ ਇਹਨਾਂ ਦੇ ਵਿਆਹ ਦੀ ਕਰੀਏ ਤਾਂ ਇਹਨਾਂ ਦਾ ਵਿਆਹ ਹੋ ਚੁੱਕਿਆ ਹੈ। ਵਿਆਹ ਤੋਂ ਬਾਅਦ ਇੱਕ ਇਹਨਾਂ ਦੇ ਘਰ ਮੁੰਡੇ ਨੇ ਜਨਮ ਲਿਆ, ਜਿਹਦਾ ਨਾਂ ਜਪ। ਲੋਕਡਾਊਨ ਤੋਂ ਬਾਅਦ ਇਹਨਾਂ ਦੇ ਉੱਤੇ ਸਕੂਲ ਦੀ ਬੱਸ ਚੜ੍ਹ ਗਈ ਸੀ ਤੇ ਰੱਬ ਦੀ ਕਿਰਪਾ ਦੇ ਨਾਲ ਹੁਣ ਇਹਨਾਂ ਦਾ ਮੁੰਡਾ ਬਿਲਕੁਲ ਠੀਕ ਹੈ। ਹੁਣ ਤੁਹਾਨੂੰ ਦੱਸ ਦਈਏ ਗੋਪੀ ਦੇ ਕਬੱਡੀ ਕੈਰੀਅਰ ਦੇ ਬਾਰੇ। ਗੋਪੀ ਜਦੋਂ ਸਕੂਲ ਪੜ੍ਹਦਾ ਸੀ ਤੇ ਨੈਸ਼ਨਲ ਸਟਾਈਲ ਕਬੱਡੀ ਖੇਡਦੇ ਸਨ ਤੇ ਇਹ ਫਿਰ ਪਹਿਲਵਾਨੀ ਅਖਾੜੇ ਦੇ ਵਿੱਚ ਟ੍ਰੇਨਿੰਗ ਵੀ ਕਰਦੇ ਸਨ, ਜਿਹਦਾ ਸੀ ਨਾਂ ਕਰਤਾਰ, ਜਿਹੜਾ ਇਹਨਾਂ ਤੋਂ ਥੋੜ੍ਹਾ ਜਿਹਾ ਦੂਰ ਪੈ ਜਾਂਦਾ ਸੀ। ਬੇਸ਼ੱਕ ਇਹ ਪਹਿਲਵਾਨੀ ਅਖਾੜੇ ਦੇ ਵਿੱਚ ਟ੍ਰੇਨਿੰਗ ਕਰਦੇ ਸੀ ਤੇ ਪਹਿਲਵਾਨੀ ਵੀ ਕਰਦੇ ਸੀ, ਪਰ اوہناں نوں ਕਬੱਡੀ ਨਾਲ ਲਗਾਓ ਸੀ، اوہناں ਨੇ ਖੇਡਣੀ ਕਬੱਡੀ ਹੀ ਸੀ। ਦੋਸਤੋ, ਇਹ ਇਹਨਾਂ ਦੇ ਘਰ ਤੋਂ ਕੁਛ ਸੋਲਾਂ ਸਤਾਰਾਂ ਕਿਲੋਮੀਟਰ ਦੂਰ ਪੈ ਜਾਂਦਾ ਸੀ, ਜਿਹਦੇ ਉੱਤੇ ਇਹ ਸਾਈਕਲ ਦੇ ਉੱਤੇ ਆਉਂਦੇ ਸਨ। ਜਦੋਂ ਇਹਨਾਂ ਨੇ ਦਸਵੀਂ ਪਾਸ ਕੀਤੀ ਤੇ ਫਿਰ ਇਹਨਾਂ ਨੇ ਚੰਗੀ ਤਰ੍ਹਾਂ ਕੌਡੀ ਨੂੰ ਪ੍ਰੋਫੈਸ਼ਨਲ ਬਣਾ ਲਿਆ ਤੇ ਉੱਥੇ ਢੇਰੀ ਵਾਲੀ ਕਬੱਡੀ ਖੇਡਦੇ ਸਨ। ਉਹਨਾਂ ਦੌਰਾਂ ਦੇ ਵਿੱਚ ਢੇਰੀ ਵਾਲੀ ਕਬੱਡੀ ਹੀ ਖੇਡੀ ਜਾਂਦੀ ਸੀ। ਇੱਕ ਵਾਰ ਸੁਰ ਸਿੰਘ ਕਬੱਡੀ ਕਲੱਬ ਦੇ ਉੱਤੇ ਉਹਨਾਂ ਦਾ ਇੱਕ ਜਾਫੀ ਨਾ ਆਇਆ ਤੇ ਵੱਡੀ ਟੀਮ ਆਈ ਹੋਈ ਸੀ ਤਾਬਾ ਪਹਿਲਵਾਨ, ਗੁਲਗਿੱਤ ਪਹਿਲਵਾਨ ਦੀ, ਤੇ ਉਹ ਆਪਸ ਵਿੱਚ ਗੱਲਾਂ ਕਰ ਰਹੇ ਸੀ, ਹੁਣ ਕਿਹਨੂੰ ਖਿਡਾਈਏ? ਤੇ ਥੋੜ੍ਹੀ ਦੂਰ ਹੀ ਗੋਪੀ ਖਲੋਤਾ ਸੀ ਤੇ ਤਾਬੇ ਪਹਿਲਵਾਨ ਨੇ ਕਿਹਾ, ਗੋਪੀ ਨੂੰ ਖਿਡਾ ਲੈਂਦੇ ਆਂ, ਇਹ ਮੁੰਡਾ ਚੰਗਾ ਰਹੇਗਾ। ਫਿਰ ਉੱਥੇ ਇਹਨੇ ਆਪਣੀ ਮੈਚ ਵੱਡੇ ਦੇ ਵਿੱਚ ਸਿਲੈਕਸ਼ਨ ਹੋਈ ਤੇ ਉੱਥੇ ਵੀ ਢੇਰੀ ਵਾਲਾ ਮੈਚ ਸੀ, ਇਹਨੇ ਖੇਡਿਆ ਤੇ ਉੱਥੇ ਆਪਣੀ ਅੱਤ ਕਰਾਈ ਤੇ ਤਾਬੇ ਪਹਿਲਵਾਨ ਨੇ ਇਹਨੂੰ ਆਪਣੀ ਟੀਮ ਵਿੱਚ ਰੱਖ ਲਿਆ ਤੇ ਫਿਰ ਗੋਪੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਫਿਰ ਇਹਨਾਂ ਨੇ ਆਪਣੀ ਮਿਹਨਤ ਵਧਾ ਦਿੱਤੀ। ਫਿਰ ਉਸ ਤੋਂ ਬਾਅਦ ਇਹ ਡੀ ਏ ਪੀ ਕਾਲਜ ਪਹੁੰਚ ਗਏ ਤੇ ਉੱਥੇ ਇਹਨਾਂ ਨੇ ਸਰਕਸ ਸਟਾਈਲ ਕਬੱਡੀ ਖੇਡੀ। ਜੇ ਇਹਨਾਂ ਦੀ ਮਿਹਨਤ ਦੀ ਗੱਲ ਕਰੀਏ ਤੇ ਇਹ ਦੋ ਹਜ਼ਾਰ ਬੈਠਕਾਂ ਤੇ ਪੰਦਰਾਂ ਸੌ ਦੋ ਹਜ਼ਾਰ ਡੰਡ ਮਾਰਦੇ ਨੇ ਤੇ ਪੁਸ਼ ਅਪ ਵਗੈਰਾ ਸਭ ਕੁਝ ਇਹ ਲਾਉਂਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਦੇਸੀ ਮਿਹਨਤ ਲਾਓ, ਜਿਮ ਨਾਲੋਂ ਦੇਸੀ ਮਿਹਨਤ ਲਾਓ, ਕਿਉਂਕਿ ਜਿਮ ਨਾਲ ਮਸਲ ਟਾਈਟ ਹੋ ਜਾਂਦੇ ਨੇ ਤੇ ਸੱਟ ਲੱਗਣ ਦਾ ਵੀ ਖਤਰਾ ਹੁੰਦਾ ਹੈ। ਇਹਨਾਂ ਦਾ ਕਹਿਣਾ ਹੈ ਕਿ ਦੋ ਦਿਨ ਸਿਰਫ ਹਫ਼ਤੇ ਦੇ ਵਿੱਚ ਜਿਮ ਲਾਓ ਆਪਣਾ। ਇਹਨਾਂ ਦੀ ਤਿਆਰੀ ਦੇ ਵਿੱਚ ਰੱਸਾ ਖਿੱਚਣਾ, ਸ਼ੂਟਾਂ, ਬੈਠਕਾਂ ਤੇ ਡੰਡ ਵਗੈਰਾ ਹੋਰ ਵੀ ਕੁਛ ਚੀਜ਼ਾਂ ਆਉਂਦੀਆਂ ਨੇ ਤੇ ਉਹ ਕਹੀ ਵੀ ਚਲਾਉਂਦੇ ਨੇ, ਜੇਹੜੀ ਹਰ ਇੱਕ ਪਲੇਅਰ ਨੂੰ ਜ਼ਰੂਰੀ ਚਲਾਣੀ ਚਾਹੀਦੀ ਹੈ, ਜੋ ਹਰ ਇੱਕ ਸਰੀਰ ਦੇ ਵਜ਼ਨ ਦਾ ਜ਼ੋਰ ਲਾਂਦੀ। ਆਪਣੀ ਵਧੀਆ ਖੇਡ ਕਰਕੇ ਗੋਪੀ ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਅਮਰੀਕਾ ਤੇ ਦੁਬਈ ਜਿਹੇ ਮੁਲਕਾਂ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਵਿਖਾ ਚੁੱਕੇ ਨੇ। ਕੈਨੇਡਾ ਇਹ ਸੱਤ ਅੱਠ ਵਾਰੀ ਖੇਡ ਚੁੱਕੇ ਨੇ। ਹੁਣ ਇਹਨਾਂ ਦੇ ਖੁਰਾਕ ਦੀ ਗੱਲ ਕਰੀਏ ਤੇ ਇਹ ਘਰ ਦੀ ਹੀ ਖੁਰਾਕ ਖਾਂਦੇ ਨੇ, ਜਿੱਦਾਂ ਕਿ ਪਨੀਰ, ਘਿਓ, ਦੁੱਧ, ਮੱਖਣ ਤੇ ਕੁਛ ਇਹੋ ਜਿਹੀਆਂ ਚੀਜ਼ਾਂ। ਤੇ ਇਹ ਬਾਹਰੋਂ ਅਗਰ ਕੁਛ ਇਹਨਾਂ ਨੂੰ ਖਾਣੀ ਪੈ ਜਾਵੇ ਤੇ ਫਰੂਟ ਤੇ ਸਿਰਫ ਜੂਸ ਹੀ ਪੀਂਦੇ ਨੇ ਤੇ ਬਾਕੀ ਚਾਵਲ ਸ਼ਾਵਲ ਤੇ ਇਹ ਖੁੱਲ੍ਹ ਕੇ ਖਾਂਦੇ ਨੇ। ਗੋਪੀ ਦਾ ਮੰਨਣਾ ਹੈ ਕਿ ਕੌਡੀ ਖੇਡਣ ਲਈ ਜਨੂੰਨ ਹੋਣਾ ਚਾਹੀਦਾ, ਬੰਦਾ ਸੁੱਕੀ ਰੋਟੀ ਤੇ ਹੀ ਕੌਡੀ ਖੇਡ ਸਕਦਾ ਹੈ, ਫਿਰ ਪੈਸਿਆਂ ਜੋਗਾ, ਖੁਰਾਕ ਜੋਗਾ ਆਪੇ ਹੀ ਹੋ ਜਾਂਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹਾ ਲਾਕਡਾਊਨ ਲੱਗਾ ਰਿਹਾ, ਗੋਪੀ ਨੇ ਆਪਣੇ ਘਰ ਦੇ ਪਿੱਛੇ ਹੀ ਅਖਾੜਾ ਜਿਹਾ ਬਣਾ ਕੇ ਮਿਹਨਤ ਲਾਣੀ ਸ਼ੁਰੂ ਕਰ ਦਿੱਤੀ ਤੇ ਇਹਨਾਂ ਨੇ ਪਿੱਛੇ ਕਲੱਬ ਵੀ ਬਣਾਇਆ ਸੀ, ਆਪਣੀ ਅਕੈਡਮੀ ਬੱਚਿਆਂ ਵਾਸਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਫ਼ ਸੁਥਰੀ ਕਬੱਡੀ ਗੋਪੀ ਨੇ ਖੇਡੀ, ਇੱਦਾਂ ਹੀ ਹਰ ਇੱਕ ਪਲੇਅਰ ਨੂੰ ਚਾਹੀਦਾ ਹੈ ਕਿ ਆਪਣੀ ਸਾਫ਼ ਸੁਥਰੀ ਕਬੱਡੀ ਖੇਡਣ। ਇਸੇ ਕਰਕੇ ਹੀ ਇਹ ਇੰਨੇ ਲੰਮੇ ਅਰਸੇ ਤੱਕ ਕਬੱਡੀ ਖੇਡ ਰਹੇ ਨੇ। ਇਸ ਤੋਂ ਇਲਾਵਾ ਕਬੱਡੀ ਦੌਰਾਨ ਗੋਪੀ ਨੇ ਬਹੁਤ ਨਗਦ ਇਨਾਮ ਜਿੱਤੇ ਨੇ, ਮੋਟਰਸਾਈਕਲਾਂ, ਚੈਨਾਂ, ਮੁੰਨੀਆਂ ਤੇ ਹੋਰ ਵੀ ਚੀਜ਼ਾਂ ਜਿੱਤੀਆਂ ਨੇ, ਜਿੱਦਾਂ ਕਿ ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ, ਬਵੰਜਾ ਹਜ਼ਾਰ ਦੇ ਨਗਦ ਇਨਾਮ ਵੀ ਆਪਣੇ ਨਾਮ ਜ਼ਰੂਰ ਲਵਾਏ ਨੇ, ਜਿਹੜੇ ਕਿ ਬੈਸਟਾਂ ਨੂੰ ਦਿੱਤੇ ਜਾਂਦੇ ਨੇ।
ਹੁਣ ਆਪਾਂ ਗੱਲ ਕਰ ਦਈਏ, ਗੋਪੀ ਜਿੱਥੇ ਵੀ ਆਪਣੀ ਟੀਮ ਲੈ ਕੇ ਜਾਂਦਾ, ਇੱਕ ਲੱਖ ਰੁਪਇਆ ਲੈਂਦੇ ਨੇ, ਭਾਵੇਂ ਟੀਮ ਜਿੱਤੇ ਭਾਵੇਂ ਹਾਰੇ। ਅਗਰ ਟੀਮ ਹਾਰ ਗਈ ਤਾਂ ਫਿਰ ਵੀ ਦਸ ਦਸ ਹਜ਼ਾਰ ਇੱਕ ਬੰਦੇ ਨੂੰ ਆ ਜਾਣਾ, ਅਗਰ ਜਿੱਤ ਗਈ ਤਾਂ ਫਿਰ ਦਸ ਦਸ ਹਜ਼ਾਰ ਤੋਂ ਉੱਤੇ ਵੀ ਆ ਜਾਂਦੇ ਨੇ। ਉਂਝ ਤਾਂ ਗੋਪੀ ਦੇ ਕਈ ਮਾਨ ਸਨਮਾਨ ਹੋ ਚੁੱਕੇ ਨੇ, ਪਰ ਦੋ ਹਜ਼ਾਰ ਤੇਈ ਦੇ ਵਿੱਚ ਰੂਬੀਕੌਨ ਗੱਡੀ ਨਾਲ ਮਾਨ ਸਨਮਾਨ ਹੋਇਆ ਫਰੰਦੀਪੁਰ ਤਰਨਤਾਰਨ ਦੇ ਵਿੱਚ। ਹੁਣ ਇਹਨਾਂ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਇਹਨਾਂ ਦਾ ਸ਼ੌਂਕ ਘੋੜੀਆਂ ਰੱਖਣਾ, ਕੁੱਤੇ ਰੱਖਣਾ ਤੇ ਕਬੂਤਰ ਤਾਂ ਇਹ ਬਚਪਨ ਤੋਂ ਹੀ ਰੱਖਦੇ ਨੇ ਤੇ ਮੁਰਗੇ ਵੀ ਨਾਲ ਇਹ ਰੱਖਦੇ ਨੇ। ਇਹਨਾਂ ਨੂੰ ਬਚਪਨ ਤੋਂ ਹੀ ਪਰਿੰਦਿਆਂ ਨਾਲ ਤੇ ਜਾਨਵਰਾਂ ਨਾਲ ਲਗਾਓ ਤੇ ਹੈ। ਇਹਨਾਂ ਦੇ ਪਸੰਦੀਦਾ ਪਲੇਅਰ ਦੀ ਕਰੀਏ ਤਾਂ ਸੰਦੀਪ ਲਲੀਆਂ ਤੇ ਸੰਦੀਪ ਨੰਗਲ ਅੰਬੀਆਂ ਇਹਨਾਂ ਦੇ ਫੇਵਰਟ ਪਲੇਅਰ ਨੇ। ਤੇ ਹੁਣ ਇਹਨਾਂ ਦੇ ਅਗਰ ਸੁਖਮਨ ਚੋਹਲਾ ਤੇ ਇਹਨਾਂ ਦਾ ਬੜਾ ਮੈਚ ਫਸਦਾ ਸੀ, ਕਦੀ ਸੁਖਮਨ ਚੋਹਲਾ ਇਹਨਾਂ ਕੋਲੋਂ ਭੱਜ ਜਾਂਦਾ ਸੀ ਤੇ ਕਦੀ ਇਹ ਸੁਖਮਨ ਚੋਹਲਾ ਨੂੰ ਫੜ ਲੈਂਦੇ ਸਨ ਤੇ ਇਹਨਾਂ ਦੇ ਮੈਚ ਦੇ ਉੱਤੇ ਬੜਾ ਇਕੱਠ ਹੁੰਦਾ ਸੀ ਕਿ ਹੁਣ ਪਤਾ ਨਹੀਂ ਕੀ ਬਣੂ। ਗੋਪੀ ਨੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ Preet Ladhu ਨੂੰ ਆਪਣੀ ਟੀਮ ਵਿੱਚ ਖਿਡਾਇਆ ਤੇ ਕੁਛ ਪੈਸਿਆਂ ਦੀ ਲੈਣ ਦੇਣ ਕਰਕੇ ਇਹਨਾਂ ਦੇ ਵਿੱਚ ਅਣਬਣ ਹੋ ਗਈ। ਦਰਅਸਲ Preet Ladhu ਦਾ ਮਾਣ ਸਨਮਾਨ ਟਰੈਕਟਰ ਨਾਲ ਹੋਇਆ, ਜਿਹਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਪੰਜ ਲੱਖ ਰੁਪਇਆ ਦੇਵਾਂਗਾ, ਪਰ Preet Ladhu ਦਾ ਕਹਿਣਾ ਹੈ ਕਿ ਮੈਨੂੰ ਇਹਨਾਂ ਨੇ ਦੋ ਲੱਖ ਰੁਪਇਆ ਹੀ ਦਿੱਤਾ, ਪਰ ਇਹਨਾਂ ਨੇ ਮੈਨੂੰ ਸੱਚ ਨਾ ਦੱਸਿਆ ਕਿ ਉਹ ਦੋ ਲੱਖ ਕਿਹਨੇ ਦਿੱਤਾ ਸੀ। ਗੁੱਸਾ ਉਹਨਾਂ ਨੂੰ ਇਸ ਗੱਲ ਦਾ ਹੈ ਕਿ ਮੈਨੂੰ ਪੈਸੇ ਦੇਣ ਵਾਲੇ ਬੰਦਿਆਂ ਦਾ ਉਹਨਾਂ ਨੇ ਨਾਂ ਨਹੀਂ ਦੱਸਿਆ। ਯਾਰ, ਮੂੰਹ ਲੱਗਦੇ ਬੰਦੇ ਸੀ, ਉਹਨਾਂ ਦਾ ਬੰਦਾ ਧੰਨਵਾਦ ਕਰ ਲੈਂਦਾ ਹੈ। ਗੋਪੀ ਫਿਰੋਜ਼ਪੁਰੀਆ ਨੇ ਯੂਟਿਊਬ ਉੱਤੇ ਇਹਦੇ ਬਾਰੇ ਵੀਡੀਓ ਪਾਈ ਹੈ ਤੇ ਪ੍ਰੀਤ ਨੇ ਵੀ ਵੀਡੀਓ ਪਾਈ ਹੈ, ਜਿਹਦੇ ਵਿੱਚ ਇਹਨਾਂ ਨੇ ਆਪਣੇ ਆਪਣੀ ਗੱਲਾਂ ਕੀਤੀਆਂ ਨੇ। ਤੇ ਪ੍ਰੀਤ ਨੇ ਆਪਣੇ ਇੰਟਰਵਿਊ ਦੌਰਾਨ ਇਹ ਵੀ ਦੱਸਿਆ ਕਿ ਮੈਂ ਗੋਪੀ ਦਾ ਹੀ ਸ਼ਾਗਿਰਦ ਹਾਂ, ਅੱਜ ਜੋ ਹੀ ਹਾਂ ਮੈਂ ਗੋਪੀ ਕਰਕੇ ਹੀ ਹਾਂ। ਜੇ ਅਗਰ ਕੋਈ ਅਣਬਣ ਹੋ ਹੀ ਗਈ ਸੀ ਤੇ ਆਪਾਂ ਬਹਿ ਕੇ ਨਿਬੇੜ ਲੈਂਦੇ, ਉਸਤਾਦ ਨੂੰ ਭੰਨਣਾ ਕੋਈ ਚੰਗੀ ਗੱਲ ਹੈ? ਤੇ ਗੋਪੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨਵੇਂ ਨਵੇਂ ਸ਼ਾਗਿਰਦ ਲੈ ਕੇ ਆਂਦੇ ਹੀ ਰਹਿੰਦੇ ਨੇ। ਬਾਕੀ ਗੋਪੀ ਨੂੰ ਥੋੜ੍ਹੇ ਜਿਹਾ ਤੇਜ਼ ਫਰਤੂਲੇ ਸਾਹੀ ਫੜਨੇ ਔਖੇ ਹੋ ਜਾਂਦੇ ਨੇ, ਜਿਹੜੇ ਦੂਰੋਂ ਹੀ ਟਿਚਰਾਂ ਕਰਕੇ ਨੰਬਰ ਲੈ ਲੈਂਦੇ ਨੇ। ਇਹਨਾਂ ਦਾ ਮੰਨਣਾ ਹੈ ਜਿਹੜਾ ਸਾਹੀ ਮੇਰੇ ਨਾਲ ਭਿੜ ਕੇ ਜਾਵੇ, ਉਹਨੂੰ ਇਹ ਫੜ ਵੀ ਲੈਂਦੇ ਨੇ, ਢਾਹ ਕੇ ਨੰਬਰ ਵੀ ਲੈ ਲੈਂਦੇ ਨੇ। ਤੇ ਸੋ ਦੋਸਤੋ, ਇਹ ਸੀ ਗੋਪੀ ਫਿਰੋਜ਼ਪੁਰੀਆ ਦੀ ਬਾਇਓਗ੍ਰਾਫੀ। ਵੀਡੀਓ ਦੇ ਉੱਤੇ ਲਾਈਕ ਕਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ, ਤੇ ਤਬ ਤੱਕ।